ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਇੱਕ ਅਪ- ਆਪਣੇ ਪੰਜਾਬ ਦਾ ਯੂਟਿਊਬਰ ਮਾਹਲ ਪਿੰਡ ਦਾ ਚੱਕਿਆ ਗਿਆ, ਜਸਪ੍ਰੀਤ ਸਿੰਘ, ਜਸਬੀਰ ਸਿੰਘ ਸ਼ੈਨ ਜਾਨ ਮਾਲ ਨਾਂ ਦਾ ਚੈਨਲ ਆ ਉਹਦਾ ਆਪਣਾ YouTube ਤੇ। ਤੇ ਉਹਦੇ ਉੱਤੇ ਦੋਸ਼ ਲੱਗੇ ਆ ਕਿ ਇਹਨੇ ਪਾਕਿਸਤਾਨ ਦੀ ਜਾਸੂਸੀ ਕੀਤੀ ਹੈ, ਜਿਵੇਂ ਜੋਤੀ ਮਲਹੋਤਰਾ ਪਹਿਲਾਂ ਚੱਕੀ ਤੇ ਇੱਕ ਮੁੰਡਾ ਕੱਲ੍ਹ ਤਰਨਤਾਰਨ ਤੋਂ ਚੱਕਿਆ, ਤੇ ਇਹ ਹੁਣ ਅੱਜ ਚੱਕਿਆ ਹੈ ਜੋ ਜਾਨ ਮਾਲ ਆ। ਇਹ ਚਾਲੀ ਪੰਤਾਲੀ ਕੁ ਸਾਲ ਦੀ ਏਜ ਦਾ ਬੰਦਾ ਹੈ ਤੇ ਹੁਣ ਇਹ ਘਰ ਤੋਂ ਹੀ ਵੀਡੀਓ ਬਣਾ ਰਿਹਾ ਸੀ, ਇਹਦਾ ਘਰ ਬਣ ਰਿਹਾ ਤੇ ਉਹਦੇ ਬਾਰੇ ਕਿੰਨਾ ਖਰਚਾ ਆਇਆ, ਕਿੰਨਾ, ਇੱਦਾਂ ਦੀਆਂ ਹੁਣ ਵੀਡੀਓ ਪਾਉਂਦਾ ਸੀ ਇਹ। ਤੇ ਤਿੰਨ ਚਾਰ ਵਾਰੀ ਪਹਿਲੋਂ ਇਹ ਪਾਕਿਸਤਾਨ 'ਚ ਜਾ ਆਇਆ ਤੇ ਹੋਰ ਵੀ ਘੁੰਮਦਾ ਰਹਿੰਦਾ ਹੈ ਤੇ ਆਪਣੇ ਇੰਡੀਆ 'ਚ ਵੀ ਕਈ ਜਗ੍ਹਾ ਘੁੰਮਦਾ ਰਹਿੰਦਾ, ਉਹਦੇ ਬਾਰੇ ਵੀਡੀਓ ਵਗੈਰਾ ਪਾਉਂਦਾ ਰਹਿੰਦਾ। ਤੇ ਹੁਣ ਇਹ ਨਿਸ਼ਾਨੇ ਤੇ ਆਇਆ ਭਰਾਓ। ਹੁਣ ਕਈ ਭਰਾ ਆਪਣੇ ਕਹਿ ਦਿੰਦੇ ਆ ਕਿ ਪੰਜਾਬ ਕਿਉਂ ਨਿਸ਼ਾਨੇ ਤੇ ਬਣਾਇਆ ਜਾ ਰਿਹਾ। ਦੇਖੋ, ਤੁਸੀਂ ਠੀਕ ਆ ਉੱਧਰ ਜਾਂਦੇ ਹੋ ਤੁਸੀਂ ਦਰਸ਼ਨ ਮੇਲੇ ਗੁਰੂ ਘਰਾਂ ਲਈ, ਤੇ ਇਹ ਤਾਂ ਠੀਕ ਆ, ਪਰ ਜਦੋਂ ਹੁਣ ਇੱਥੇ ਐਮਬੈਸੀ ਦੇ ਵਿੱਚ ਪਾਕਿਸਤਾਨ ਡੇ ਮਨਾਇਆ ਗਿਆ, ਪਾਕਿਸਤਾਨ ਦੀ ਐਮਬੈਸ ਐਮਬੈਸੀ ਹੈ ਜੋ ਦਿੱਲੀ ਦੇ ਵਿੱਚ, ਉੱਥੇ ਵੀ ਬੰਦਾ ਆਇਆ, ਜੋਤੀ ਵੀ ਆਈ, ਹੋਰ ਵੀ ਕਈ ਯੂਟਿਊਬਰ ਆਏ। ਤੇ ਜੇ ਤੁਸੀਂ ਮੰਨ ਲਓ ਦਰਸ਼ਨ ਮੇਲਿਆਂ ਤੱਕ ਠੀਕ ਆ ਜਾ ਰਹੇ ਹੋ ਉੱਧਰ ਗੁਰੂ ਘਰਾਂ 'ਚ, ਤੇ ਫਿਰ ਇਹ ਇੱਥੇ ਐਮਬੈਸੀਆਂ ਜਾਣ ਦਾ ਕੀ ਮਤਲਬ? ਇੱਥੋਂ ਇਹ ਜ਼ਾਹਿਰ ਹੁੰਦਾ ਕਿ ਤੁਸੀਂ ਉੱਥੋਂ ਦੇ ਕਿਸੇ ਨਾ ਕਿਸੇ ਉੱਥੋਂ ਦੀ ਖੁਫੀਆ ਕਿਸੇ ਏਜੰਸੀ ਦੇ ਸੰਪਰਕ ਦੇ ਵਿੱਚ ਹੋ ਤੇ ਉਹੀ ਤੁਹਾਨੂੰ ਬੁਲਾ ਰਹੇ, ਕਿਉਂਕਿ ਇੱਕ ਆਮ ਬੰਦਾ ਜੇ ਕੋਈ ਕਿਸੇ ਵੀ ਦੇਸ਼ 'ਚ ਜਾਂਦਾ ਆਉਂਦਾ ਤੇ ਉਹਦੀਆਂ ਉੱਥੋਂ ਦੀਆਂ ਐਮਬੈਸੀਆਂ ਥੋੜ੍ਹੀ ਉਹਨਾਂ ਨੂੰ ਕੋਈ ਇਨਵਾਈਟ ਕਰਦੀਆਂ ਜਾਂ ਕੋਈ ਇੱਦਾਂ ਦੀ ਗੱਲ ਹੋ। ਇਹ ਜੇ ਇੱਦਾਂ ਦੀ ਕੋਈ ਗੱਲ ਆ ਤੇ ਇਹ ਜਾਂ ਤਾਂ ਟਰੈਪ 'ਚ ਆ ਗਏ ਆ, ਇਹਨਾਂ ਨੂੰ ਪਤਾ ਨਹੀਂ ਲੱਗਾ, ਇਹਨਾਂ ਦੀ ਨਹੀਂ ਗਲਤੀ ਕੋਈ, ਤੇ ਜਾਂ ਫਿਰ ਇਹ ਪੂਰੀ ਤਰ੍ਹਾਂ ਮੁਲੱਵਸ ਆ ਇਹਦੇ ਵਿੱਚ। ਤੇ ਜੇ ਇਹਦੇ ਵਿੱਚ ਹੁਣ ਇਨਕੁਆਇਰੀ ਹੋਊਗੀ, ਕਹਿੰਦੇ ਗੈਜਟ ਇਹਨਾਂ ਦੇ, ਇਲੈਕਟ੍ਰੋਨਿਕ ਗੈਜਟ ਜੋ ਇਹਨਾਂ ਦੇ ਪੁਲਿਸ ਨੇ ਚੱਕ ਲਏ ਆ, ਜਿੱਦਾਂ ਲੈਪਟਾਪ ਜਾਂ ਕੰਪਿਊਟਰ, ਮੋਬਾਈਲ, ਤੇ ਉਹਨਾਂ ਤੋਂ ਕਹਿੰਦੇ ਇਹਨੇ ਕੁਛ ਵੀਡੀਓ ਤੇ ਕੁਛ ਚੀਜ਼ਾਂ ਡਿਲੀਟ ਕੀਤੀਆਂ ਨੇ। ਤੇ ਇੱਥੋਂ ਇਹ ਸ਼ੱਕ ਹੁੰਦਾ ਕਿ ਕੋਈ ਨਾ ਕੋਈ ਇਹਦਾ ਵਿੱਚ ਕਮੀ ਹੈ ਜਿਹੜੀ ਇਹਨੇ ਇਹ ਡਿਲੀਟ ਕੀਤੀ ਹੈ। ਜੇ ਕੋਈ ਇਹਦੇ ਵਿੱਚ ਦਿਲ ਦੇ ਵਿੱਚ ਕੋਈ ਡਾਊਟ ਜਾਂ ਇੱਦਾਂ ਦੀ ਗੱਲ ਨਾ ਹੋਵੇ ਤਾਂ ਇਹਨੂੰ ਡਿਲੀਟ ਕਰਨ ਦਾ ਕੀ ਮਤਲਬ? ਤੇ ਇਕੱਲੀ ਇਹ ਚੀਜ਼ ਦਾ ਕਰਕੇ ਤਾਂ ਚਲੋ ਉਹਨੂੰ ਜੇ ਬਣਾਇਆ ਗਿਆ ਨਿਸ਼ਾਨਾ, ਇਹ ਤਾਂ ਇੰਨੀ ਗੱਲ ਤੇ ਤਾਂ ਨਹੀਂ ਹੋਣਾ ਚਾਹੀਦਾ। ਬਾਕੀ ਜੇ ਇਸ ਤੋਂ ਅੱਗੇ ਕੋਈ ਏਜੰਸੀਆਂ ਨੂੰ ਕੋਈ ਗੱਲ ਸਾਹਮਣੇ ਆਉਂਦੀ ਹੈ ਤੇ ਫਿਰ ਜ਼ਰੂਰ ਇਹ ਇਹਨਾਂ ਨੂੰ ਟਾਰਗੇਟ ਤੇ ਆ ਜਾਣਗੇ, ਕਿਉਂਕਿ ਜੇ ਦੇਖ ਲਓ ਅੱਗੇ ਜੋ ਅਗਲੇ ਪਹਿਲਾਂ ਬੰਦੇ ਫੜੇ ਆ, ਉਹਨਾਂ ਤੇ ਵੀ ਇਦਾਂ ਦੇ ਦੋਸ਼ ਲੱਗੇ ਆ ਕਿ ਇਹਨਾਂ ਨੇ ਦੇਸ਼ ਦੀ ਖੁਫੀਆ ਜਾਣਕਾਰੀ ਉਧਰ ਸ਼ੇਅਰ ਕੀਤੀ ਆ ਜਾਂ ਇਹਨਾਂ ਨੇ ਆਪਣੇ ਵੀਡੀਓ ਇਦਾਂ ਦੇ ਸੈਂਸਿਟਿਵ ਏਰੀਏ ਦੀ ਬਣਾ ਕੇ ਤੇ ਉਧਰ ਭੇਜੀ ਹੈ। ਜੇ ਕੋਈ ਇਦਾਂ ਦੀ ਇਹਨਾਂ ਨੇ ਗੱਲ ਨਹੀਂ ਕੀਤੀ ਤੇ ਇਹਨਾਂ ਨੂੰ ਘਬਰਾਉਣ ਦੀ ਲੋੜ ਨਹੀਂ ਹੈ। ਤੇ ਜੇ ਬੰਦੇ ਕਿਸੇ ਗੱਲ 'ਚ ਮੁਲੱਵਸ ਹੋਣਗੇ, ਫਿਰ ਇਹ ਸਮਝੋ ਫਸ ਗਏ ਹੁਣ, ਫਿਰ ਨਹੀਂ ਇਹ ਨਿਕਲਦੇ। ਤੇ ਜੇ ਇਹ ਨਹੀਂ ਕੋਈ ਇਦਾਂ ਦੀ ਗੱਲ 'ਚ ਹੋਣਗੇ, ਫਿਰ ਇਹਨਾਂ ਨੂੰ ਡਰਨ ਦੀ ਲੋੜ ਨਹੀਂ ਹੈ। ਜੋ ਵੀ ਗੱਲ ਆ ਕਲੀਅਰ ਉਹਨਾਂ ਨੂੰ ਜਾ ਕੇ ਕਲੀਅਰ ਦੱਸ ਦੇਣ, ਤੇ ਜੇ ਕਲੀਅਰ ਦੱਸ ਦੇਣਗੇ ਤੇ ਕੋਈ ਪ੍ਰੋਬਲਮ ਇਹਨਾਂ ਨੂੰ ਨਹੀਂ ਆਉਂਦੀ। ਤੇ ਜੇ ਮੰਨ ਲਓ ਕੋਈ ਖਾਮੀ ਇਹਨਾਂ ਦੇ ਵਿੱਚ ਹੋਈ ਤੇ ਇਹਨਾਂ ਨੇ ਮਾਰਿਆ ਉੱਥੇ ਝੂਠ, ਤੇ ਫਿਰ ਸਮਝ ਲਓ ਇਹ ਬੰਦੇ ਆ ਗਏ ਫਿਰ ਨਿਸ਼ਾਨੇ ਤੇ, ਫਿਰ ਨਹੀਂ ਇਹ ਬਚਦੇ। ਤੇ ਜੇ ਕੋਈ ਇਦਾਂ ਦੀ ਗੱਲ ਨਾ ਨਿਕਲੀ, ਫਿਰ ਕੀ, ਸੱਚੇ ਬੰਦੇ ਨੂੰ ਡਰਨ ਦੀ ਲੋੜ ਨਹੀਂ ਹੁੰਦੀ ਕੋਈ। ਤੇ ਜੇ ਕੋਈ ਇਹਨਾਂ ਵਿੱਚ ਦੋਸ਼ ਹੋਊਗਾ ਤੇ ਫਿਰ ਹੀ ਕੋਈ ਦੂਜਾ ਇਹਨਾਂ ਨੂੰ ਟਾਰਗੇਟ ਕਰ ਸਕੂਗਾ ਨਾ। ਤੇ ਮੈਂ ਇਹਨਾਂ ਨੂੰ ਪ੍ਰ- ਕਹਿਣਾ ਚਾਹੁੰਦਾ, ਤੁਸੀਂ ਜਾਂਦੇ ਹੋ ਉੱਧਰ ਗੁਰੂ ਘਰਾਂ 'ਚ, ਠੀਕ ਆ, ਉੱਥੇ ਮੱਥਾ ਟੇਕਣ ਜਾਂਦੇ ਹੋ, ਤੇ ਜਦੋਂ ਤੁਸੀਂ ਇਦਾਂ ਦੇ ਕੰਮ ਕਰਦੇ ਹੋ ਤੇ ਫਿਰ ਟਾਰਗੇਟ ਤੇ ਨਾਲੇ ਤਾਂ ਕੌਮ ਆਉਂਦੀ ਹੈ, ਕਿਉਂਕਿ ਆਪਣੇ ਹੀ ਲੋਕ ਜ਼ਿਆਦਾ ਜਾਂਦੇ ਆ ਉੱਧਰ ਗੁਰੂ ਘਰਾਂ 'ਚ, ਤੇ ਨਾਲੇ ਤੁਸੀਂ ਗੁਰੂ ਘਰਾਂ ਨੂੰ ਟਾਰਗੇਟ ਤੇ ਲਿਆ ਦਿੰਦੇ ਹੋ, ਤੇ ਤੁਹਾਡੀ ਵਜ੍ਹਾ ਨਾਲ ਇਹ ਜਿਹੜਾ ਲਾਂਘਾ ਖੁੱਲ੍ਹਾ, ਇਹਨੂੰ ਵੀ ਖਤਰਾ ਤੁਸੀਂ ਪੈਦਾ ਕਰ ਦੇਣਾ, ਇਹ ਵੀ ਬੰਦ ਹੋ ਜਾਊਗਾ ਜਿਵੇਂ ਤੁਸੀਂ ਕਰਨ ਲੱਗ ਗਏ ਹੋ ਨਾ। ਤੇ ਤੁਹਾਨੂੰ ਆਪ ਨੂੰ ਹੀ ਚਾਹੀਦੀ ਹੈ ਵੀ ਤੁਸੀਂ ਜਿਹੜੇ ਦੇਸ਼ ਦੇ ਵਿੱਚ ਰਹਿ ਰਹੇ ਹੋ, ਆਪਦੇ ਦੇਸ਼ ਦੇ ਹੀ ਖਿਲਾਫ ਕੋਈ ਇਦਾਂ ਦੀ ਕੋਈ ਜਾਸੂਸੀ ਕਰ ਰਹੇ ਹੋ ਤੇ ਬਹੁਤ ਮਾੜੀ ਗੱਲ ਹੈ। ਤੇ ਹਜੇ ਸਾਬਤ ਤਾਂ ਕੋਈ ਇਹਦੇ ਤੇ ਤਾਂ ਨਹੀਂ ਗੱਲ ਹੋਈ, ਚਲੋ ਇਨਵੈਸਟੀਗੇਸ਼ਨ ਹੋ ਰਹੀ ਹੈ। ਤੇ ਜੇ ਕੋਈ ਨਜਾਇਜ਼ ਨਹੀਂ ਇਹ ਇਹਦੇ ਨਾਲ ਕਿਸੇ ਨਾਲ ਵੀ ਕਰਨੀ ਚਾਹੀਦੀ, ਜੇ ਕੋਈ ਬੰਦਾ ਇਹਦੇ ਵਿੱਚ ਇਨਵੋਲਵ ਹੈ ਤਾਂ ਫਿਰ ਤਾਂ ਜ਼ਰੂਰ ਸਜ਼ਾ ਮਿਲੇ। ਤੇ ਭਰਾਓ, ਜੋ ਹੁਣ ਅੱਗੇ ਜਾਓਗੇ ਜਾਂ ਜਾਂਦੇ ਹੋ, ਮੈਂ ਉਹਨਾਂ ਨੂੰ ਕਹਿਣਾ ਚਾਹੁੰਦਾ, ਜੋ ਇਸ ਕੇਸ 'ਚ ਫਸ ਗਏ ਨਾ, ਇਹ ਦੇਸ਼ ਧਰੋਹ ਦਾ ਕੇਸ ਪੈਣਾ ਇਹਨਾਂ ਤੇ ਸਿੱਧਾ। ਇਹਦੇ ਇਹਦੇ ਵਿੱਚ ਮੌਤ ਤੱਕ ਦੀ ਸਜ਼ਾ ਹੈ, ਲਾਈਫ ਇੰਪ੍ਰਿਜ਼ਨਮੈਂਟ ਦੀ ਤਾਂ ਹੈ ਹੀ ਉਹ, ਜਾਨੀ ਉਮਰ ਕੈਦ ਜਿਹਨੂੰ ਕਹਿ ਦਿੰਦੇ, ਤੇ ਡੈਥ ਸੈਂਟੈਂਸ ਵੀ ਇਹਦੇ ਵਿੱਚ ਹੈ। ਤੇ ਜ਼ਿੰਦਗੀ ਰੁਲ ਗਈ, ਨਾਲ ਬੱਚੇ ਰੁਲ ਜਾਣਗੇ ਜੇ ਕੋਈ ਇਹਦੇ ਵਿੱਚ ਕੋਈ ਇਹਦਾ ਕੋਈ ਰੋਲ ਹੋਇਆ। ਤੇ ਜੇ ਨਾ ਹੋਇਆ ਤਾਂ ਫਿਰ ਆ ਜਾਊਗਾ ਬਾਹਰ ਕੁ- ਕੁਛ ਦਿਨ ਟਾਈਮ ਤੱਕ, ਕਿਉਂਕਿ ਇਹਨਾਂ ਤੋਂ ਸਪਸ਼ਟੀਕਰਨ ਲੈਣਗੀਆਂ ਏਜੰਸੀਆਂ। ਜੇ ਇਹਨਾਂ ਨੇ ਸੋਲਿਡ ਠੋਸ ਜਵਾਬ ਦੇ ਤੇ ਤੇ ਆ ਜਾਊਗਾ, ਫਿਰ ਤਾਂ ਕੀ ਹੈ। ਤੇ ਜੇ ਕੋਈ ਇਹਦਾ ਕਲੂ ਮਿਲ ਗਿਆ ਤੇ ਬਹੁਤ ਭੈੜੇ ਕੇਸ ਨੇ ਇਹਦੇ 'ਚ। ਤੇ ਭਰਾਓ, ਜੋ ਜਾਂਦੇ ਹੋ ਗੁਰੂ ਘਰ ਜਾਓ, ਆਪਦਾ ਗੁਰੂ ਘਰ ਦਰਸ਼ਨ ਕਰਕੇ ਵਾਪਸ ਆ ਜਾਓ। ਉੱਥੋਂ ਦੇ ਕਿਸੇ ਬੰਦੇ ਨਾਲ ਸੰਪਰਕ ਨਾ ਰੱਖੋ, ਕਿਸੇ ਏਜੰਸੀ ਦੇ ਟੱਚ 'ਚ ਨਾ ਆਓ, ਕਿਸੇ ਦਾ ਨੰਬਰ ਨਾ ਰੱਖੋ, ਕਿਸੇ ਨਾਲ ਕਾਲਾਂ ਨਾ ਕਰੋ। Thank you, ਸਤਿ ਸ੍ਰੀ ਅਕਾਲ।